ਸਾਰਿਆਂ ਨੂੰ ਜੈਮਸੀ ਕੀ ਆਈਏ ਆਪਾਂ ਪ੍ਰਭੂ ਦੀ ਮਹਿਮਾ ਦੇ ਲਈ ਗੀਤ ਗਾਵਾਂਗੇ ਦੇਖੋ ਸਲੀ ਬਈਸ਼ੂ ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਵੇਖੋ ਸਲੀਬ 'ਇਸ਼ੂ ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਅਨਿਆਂ ਨੂੰ ਨੇੜ ਦਿਂਦਾ ਦੁਖੀਆਂ ਨੂੰ ਚੇੜ ਦਿਂਦਾ ਅਨਿਆਂ ਨੂੰ ਨੇੜ ਦਿਂਦਾ ਦੁਖੀਆਂ ਨੂੰ ਚੈਣ ਦਿੰਦਾ ਜਿੱਥੋਂ ਦੀ ਜਾਂਦਾ ਯੇਸ਼ੂ ਮੁਰਦੇ ਜਵਾਈ ਜਾਂਦਾ ਜਿੱਥੋਂ ਦੀ ਜਾਂਦਾ ਯੇਸ਼ੂ ਮੁਰਦੇ ਜਵਾਈ ਜਾਂਦਾ ਵੇਖੋ ਸਲੀਬ 'ਇ ਯੇਸ਼ੂ ਮੋੜ ਦੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁਡਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ചുടാ കോടതി മിടാ ലോല കോടതി ਪਿੰਡਾ ਹੋਇਆ ਲਾਲੋ ਲਾਲੇ ਸਾਡੇ ਬਚਾਵਣ ਲਈ ਖੂਨ ਵਹਾਈ ਜਾਂਦਾ ਸਾਡੇ ਬਚਾਉਣ ਲਈ ਖੂਨ ਵਹਾਈ ਜਾਂਦਾ ਵੇਖੋ ਸਲੀਬ ਯੇਸ਼ੂ ਮੋਡੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁਡਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ नो छोडाई जांदा कंडे आंदा ताज सई ਸੁਰਖ ਲਬਾਜ ਸਹੇ ਕੰਡਿਆ ਦਾ ਤਾਜ ਸਹੇ ਸੁਰਖ ਲਬਾਜ ਸਹੇ ਸਾਡੀ ਨਾ ਜਾਤ ਲਈ ਚਿੰਦੜੀ ਗਵਾਈ ਜਾਂਦਾ ਸਾਡੀ ਨਾ ਜਾਤ ਲਈ ਚਿੰਦੜੀ ਗਵਾਈ ਜਾਂਦਾ ਵੇਖੋ ਸਲੀ ਬੇਸ਼ੂ ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਂ ਉਹ ਛੁੜਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਡਿੱਗਦਾ ਮਸੀਹਾ ਜਾਂਦਾ ਥਾਈ ਥਾਈ ਠੇਡੇ ਖਾਂਦਾ ਡਿੱਗਦਾ ਮਸੀਹਾ ਜਾਂਦਾ ਥਾਈ ਥਾਈ ਡੇਡੇ ਖਾਂਦਾ ਦੁਨੀਆਂ ਦਾ ਪਾਰ ਆਪਣੇ ਸਿਰ ਤੇ ਹੈ ਚਾਈ ਜਾਂਦਾ ਦੁਨੀਆਂ ਦਾ ਪਾਰ ਆਪਣੇ ਸਿਰ ਤੇ ਹੈ ਚਾਈ ਜਾਂਦਾ ਵਿਖੋ ਸਲੀਬੇ ਯੇਸ਼ੂ ਮੋੜੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਦੁੱਖ ਸਾਰੇ ਲੈ ਚੱਲ بگੜੀ ਬਣਾਈ ਗੱਲ ਦੁੱਖ ਸਾਰੇ ਲੈ ਚਾਲੇ بگੜੀ ਬਣਾਈ ਗੱਲ ਦੁਨੀਆ ਦਾ ਰੱਬ ਨਾਲ ਮੇਲ ਕਰਾਈ ਜਾਂਦਾ ਦੁਨੀਆ ਦਾ ਰੱਬ ਕਰਾਈ ਜਾਂਦਾ ویکੋਸਲੀ ਬਈਸ਼ੂ ਮੋਡੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ویکੋਸਲੀ ਬਈਸ਼ੂ ਮੋਡੇ ਤੇ ਚਾਈ ਜਾਂਦਾ ਪਾਪਾਂ ਦੀ ਕੈਦ ਵਿੱਚੋਂ ਸਾਨੂੰ ਛੁੜਾਈ ਜਾਂਦਾ ਆਮੀਨ